ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਅਸੀਂ ਆਪਣੇ ਪਿੰਡ ਖਾਸਪੁਰ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਪੰਜਾਬ ਤੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਉੱਤਰਾਖੰਡ ਦੀ ਯਾਤਰਾ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਅਸੀਂ ਆਪਣੇ ਪਿੰਡ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਬਾਬਾ ਜੀ ਤੋਂ ਅਰਦਾਸ ਬੇਨਤੀ ਕਰਵਾਈ। ਉਸ ਤੋਂ ਬਾਅਦ ਅਸੀਂ ਮੋਟਰਸਾਈਕਲ ਤਿਆਰ ਕਰਕੇ, ਝੰਡੇ ਵਗੈਰਾ ਬੰਨ੍ਹ ਕੇ ਯਾਤਰਾ ਦੀ ਤਿਆਰੀ ਸ਼ੁਰੂ ਕਰਦੇ ਹੋਏ, ਤਾਂ ਮੇਰੇ ਨਾਲ ਦੇ ਕੁਝ ਸਮਾਨ ਰਹਿ ਗਿਆ ਸੀ, ਉਹ ਲੈਣ ਗਏ ਸੀ ਅਤੇ ਮੈਂ ਉਹਨਾਂ ਦਾ ਗੁਰਦੁਆਰਾ ਸਾਹਿਬ ਬੈਠ ਕੇ ਇੰਤਜ਼ਾਰ ਕਰਦਾ ਪਿਆ ਸੀ। ਕੁਝ ਹੀ ਸਮੇਂ ਬਾਅਦ ਅਸੀਂ ਨਿਕਲਣ ਵਾਲੇ ਸੀਗੇ ਯਾਤਰਾ ਨੂੰ, ਅਤੇ ਯਾਤਰਾ ਸ਼ੁਰੂ ਕਰਕੇ ਅਸੀਂ ਗੁਰਦੁਆਰਾ ਸਾਹਿਬ ਤੋਂ ਆਪਣੇ ਪਿੰਡ ਅੱਡੇ 'ਤੇ ਆ ਕੇ ਮੇਨ ਰੋਡ ਦੇ ਉੱਤੇ ਕੁਝ ਸਮੇਂ ਲਈ ਰੁਕੇ। ਉੱਥੇ ਕੁਝ ਤਸਵੀਰਾਂ ਖਿੱਚੀਆਂ ਤਾਂ ਕਿ ਯਾਦਗਾਰੀ ਰਹਿ ਸਕੇ। ਉਸ ਤੋਂ ਬਾਅਦ ਅਸੀਂ ਨਿਕਲ ਪਏ ਸੀ ਹਰਿਆਣਾ ਵੱਲ ਨੂੰ। ਪਹੁੰਚ ਗਏ ਸੀਗੇ ਅਸੀਂ ਖਨੌਰੀ ਦੇ ਨੇੜੇ। ਮੋਟਰਸਾਈਕਲ ਅੱਗੇ ਪਿੱਛੇ ਹੁੰਦੇ ਹੋਏ, ਝੰਡੇ ਝੂਲਦੇ ਹੋਏ ਖਾਲਸਾ ਜੀ ਦੇ, ਇੱਕ ਦੂਜੇ ਦੀ ਵੀਡੀਓ ਬਣਾਉਂਦੇ ਹੋਏ, ਇੱਧਰ ਪੰਨੂ ਸਾਹਿਬ ਅਤੇ ਉੱਪਲ ਸਾਹਿਬ ਨਾਲ ਬੁਲਟ 'ਤੇ ਵੀਡੀਓ ਸ਼ੂਟ ਕਰਦੇ ਹੋਏ ਅੱਗੇ ਵੱਲ ਨੂੰ ਜਾਂਦੇ ਹੋਏ ਪਹੁੰਚ ਗਏ ਸੀਗੇ ਅਸੀਂ ਖਨੌਰੀ, ਜਿੱਥੇ ਘੱਗਰ ਦਰਿਆ ਹੈ। ਉਹ ਸਾਹਮਣੇ ਮੂੰਹ ਢੱਕੇ ਵਾਲਾ ਮੈਂ ਹਾਂ ਅਤੇ ਪਿੱਛੇ ਬੈਠਾ ਸੀ ਆਪਣਾ ਛੋਟਾ ਭਰਾ ਬੋਬੀ ਖਾਨ। ਮੋਟਰਸਾਈਕਲ ਅਸੀਂ ਖਿੱਚੀ ਜਾਂਦੇ ਸੀਗੇ। ਇੱਕ ਮੋਟਰਸਾਈਕਲ ਸਾਡਾ ਅੱਗੇ ਲੰਘ ਗਿਆ ਸੀ। ਤਾਂ ਪਹੁੰਚ ਗਏ ਅਸੀਂ ਖਨੌਰੀ। ਇਹ ਮੇਰੀ ਜ਼ਿੰਦਗੀ ਦੀ ਤੀਜੀ ਯਾਤਰਾ ਸੀ। ਪਹਿਲਾਂ ਮੈਂ ਦੋ ਹਜ਼ਾਰ ਛੇ 'ਚ ਗਿਆ ਸੀਗਾ ਕਾਰ 'ਤੇ, ਸਕੋਰਪੀਓ 'ਤੇ। ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਮੋਟਰਸਾਈਕਲ ਬੁਲਟਾਂ 'ਤੇ ਯਾਤਰਾ ਗਏ ਸੀਗੇ ਅਸੀਂ। ਉਸ ਤੋਂ ਬਾਅਦ ਇਹ ਤੀਜੀ ਯਾਤਰਾ ਦੋ ਹਜ਼ਾਰ ਪੱਚੀ 'ਚ ਗਏ। ਆਪਣੇ ਮੂੰਹ ਨੂੰ ਕਵਰ ਕਰਕੇ ਮੋਟਰਸਾਈਕਲ ਚਲਾਉਂਦੇ ਹੋਏ, ਯਾਤਰਾ 'ਤੇ ਜਾਂਦੇ ਹੋਏ ਅਤੇ ਪਹੁੰਚ ਗਏ ਸੀਗੇ ਅਸੀਂ ਯੂਪੀ। ਦਿਨ ਰਾਤ ਮੋਟਰਸਾਈਕਲ ਚਲਾਈ ਗਏ, ਕਿਉਂਕਿ ਅਸੀਂ ਦੁਪਹਿਰ ਤੋਂ ਬਾਅਦ ਚੱਲੇ ਸੀਗੇ, ਸ਼ਾਮ ਦਾ ਵੇਲਾ ਹੋਣ ਵਾਲਾ ਹੀ ਸੀ, ਅਸੀਂ ਲੇਟ ਚੱਲੇ ਸੀ। ਤਾਂ ਰਾਤ ਨੂੰ ਅਸੀਂ ਪਹੁੰਚ ਗਏ ਸੀਗੇ ਸਹਾਰਨਪੁਰ ਦੇ ਨੇੜੇ। ਉੱਥੇ ਅਸੀਂ ਢਾਬੇ 'ਤੇ ਰੁਕ ਕੇ ਪੀਤੀ ਚਾਹ। ਉਸ ਤੋਂ ਬਾਅਦ ਅਸੀਂ ਸਵੇਰੇ ਪਹੁੰਚ ਗਏ ਸੀਗੇ ਸੱਤ ਵਜੇ ਗੰਗਾ ਨਦੀ ਹਰਿਦੁਆਰ। ਉੱਥੇ ਕੁਝ ਸਮਾਂ ਰੁਕਣ ਤੋਂ ਬਾਅਦ ਅਸੀਂ ਅੱਗੇ ਜਾਣਾ ਸੀ। ਜਿੱਧਰ ਨੂੰ ਗੰਗਾ ਜਲ ਜਾ ਰਿਹਾ, ਗੰਗਾ ਨਦੀ ਵਹਿ ਰਹੀ ਹੈ, ਉਸ ਸਾਈਡ ਉਸ ਸਾਈਡ ਹਰ ਕੀ ਪੌੜੀ ਹੈ, ਜਿੱਥੇ ਇਨਸਾਨ ਦੀ ਮੌਤ ਤੋਂ ਬਾਅਦ ਉਸ ਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਹਨ ਅਤੇ ਰਿਕਾਰਡ ਦਰਜ ਕੀਤਾ ਜਾਂਦਾ ਹੈ, ਜੋ ਕਿ ਕਈ ਪੀੜ੍ਹੀਆਂ ਤੋਂ ਬਾਅਦ ਵੀ ਆਪਾਂ ਦੋ ਚਾਰ ਸੌ ਸਾਲ ਬਾਅਦ ਵੀ ਆਪਾਂ ਆ ਕੇ ਕਢਵਾ ਸਕਦੇ ਹਾਂ।
ਆਪਣੇ ਸਿੱਖ ਧਰਮ ਦੇ ਵੀ ਬਹੁਤ ਲੋਕ ਇੱਥੇ ਆ ਕੇ ਅਸਥੀਆਂ ਜਲ ਪ੍ਰਵਾਹ ਕਰਦੇ ਹਨ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਰਿਕਾਰਡ ਵੀ ਇੱਥੇ ਮੌਜੂਦ ਹੈ। ਕੁਝ ਸਮਾਂ ਗੰਗਾ ਨਦੀ 'ਤੇ ਹਰਿਦੁਆਰ ਰੁਕਣ ਤੋਂ ਬਾਅਦ ਅਸੀਂ ਫਿਰ ਅੱਗੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਨੂੰ ਜਾਂਦੇ ਹੋਏ ਤਾਂ ਪਹਾੜਾਂ ਦਾ ਨਜ਼ਾਰਾ ਲੈਂਦੇ ਹੋਏ, ਸਾਹਮਣੇ ਖੂਬਸੂਰਤ ਪਹਾੜ ਦਿਸ ਰਹੇ ਹਨ ਅਤੇ ਮੌਸਮ ਬਹੁਤ ਹੀ ਖੂਬਸੂਰਤ ਸੀ। ਸਪੀਡ ਆਪਾਂ ਜ਼ਿਆਦਾ ਨਹੀਂ ਸੀ ਰੱਖੀ ਕਿਉਂਕਿ ਸ਼ਹਿਰ ਦੇ ਵਿੱਚ ਸਪੀਡ ਲਿਮਟ 'ਚ ਚੱਲ ਰਹੇ ਸੀ ਆਪਾਂ। ਤਾਂ ਇੱਧਰ ਸ਼ਿਵ ਜੀ ਦੀ ਮੂਰਤੀ, ਉਸ ਦੀ ਵੀਡੀਓ ਬਣਾਈ ਆਪਾਂ, ਕੋਲ ਤਾਂ ਨਹੀਂ ਜਾ ਸਕੇ ਕਿਉਂਕਿ ਆਪਾਂ ਪਿਛਲੇ ਪੁਲ 'ਤੇ ਰੁਕ ਗਏ ਸੀਗੇ। ਟਾਈਮ ਥੋੜ੍ਹਾ ਹੋਣ ਕਰਕੇ ਫਿਰ ਆਪਾਂ ਅੱਗੇ ਨੂੰ ਜਾਂਦੇ ਹੋਏ ਪਹੁੰਚ ਗਏ ਜੀ ਅਸੀਂ ਰਿਸ਼ੀਕੇਸ਼ ਸ੍ਰੀ ਹੇਮਕੁੰਟ ਸਾਹਿਬ ਜੀ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਜੀ। ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਰਿਸ਼ੀਕੇਸ਼। ਸਾਹਮਣੇ ਖੂਬਸੂਰਤ ਪਹਾੜ, ਬੱਦਲਾਂ ਵਿੱਚ ਲੁਕੇ ਹੋਏ ਪਹਾੜ। ਤੇ ਆਓ ਜੀ ਕਰੋ ਦਰਸ਼ਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਰਿਸ਼ੀਕੇਸ਼।
ਸਭ ਸੁਖ ਦਾਤਾਰ, ਜਾ ਕੈ ਵਸੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਭ ਸੁਖ ਪਾਵੈ ਮੇਰੇ ਮਨਾ।
ਅਗਲਾ ਸਫ਼ਰ ਰਿਸ਼ੀਕੇਸ਼ ਤੋਂ ਜੋਸ਼ੀ ਮੱਠ, ਛੇਤੀ ਹੀ ਵੀਡੀਓ ਅਪਲੋਡ ਕਰਾਂਗੇ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।